ਇੱਕ ਵਾਰ ਫਿਰ ਤੋਂ Media Info Doctor Simran Sidhu YouTube channel ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਗੱਲ ਕਰ ਰਹੇ ਸੀਗੇ ਉੱਨੀ ਸੌ ਸੰਤਾਲੀ ਦੀ ਵੰਡ ਦੀ। ਉੱਨੀ ਸੌ ਸੰਤਾਲੀ ਦੀ ਵੰਡ, ਗਿੱਲ ਸਾਹਿਬ ਦਾ ਪਰਿਵਾਰ, ਗਿੱਲ ਸਾਹਿਬ ਬਹੁਤ ਛੋਟੇ, ਤਿੰਨ ਗੱਡੇ ਲੈ ਕੇ ਸਿਆਲਕੋਟ faislabad ਤੋਂ ਤੁਰੇ ਸੀਗੇ। faislabad ਤੋਂ ਤੁਰਦਿਆਂ ਉਹ ਮੀਣੇ ਪਿੰਡ ਪਹੁੰਚ ਗਏ। ਦੂਸਰੀ ਕੜੀ 'ਚ ਅਸੀਂ ਇਹ ਸੁਣਿਆ ਕਿ ਜਦੋਂ ਮੀਣੇ ਪਿੰਡ ਪਹੁੰਚੇ ਤੇ ਉੱਥੇ ਉਹਨਾਂ ਨੂੰ ਜਿਹੜੇ ਮੁਸਲਮਾਨ ਘਰ ਛੱਡ ਕੇ ਗਏ ਸੀ, ਉਹ ਘਰ ਮਿਲੇ ਰਹਿਣ ਵਾਸਤੇ ਔਰ ਡੰਗਰ ਵੱਛਾ ਵੀ ਉਹਨਾਂ ਦਾ ਮਿਲਿਆ ਤੇ ਨਾਲ ਦੀ ਨਾਲ ਡੰਗਰ ਵੱਛੇ ਦੇ ਬੱਕਰੀਆਂ ਮਿਲ ਗਈਆਂ ਸਾਂਭਣੀਆਂ। ਤੇ ਲਓ ਜੀ, ਇਹ ਜਿਹੜੀਆਂ ਬੱਕਰੀਆਂ ਸੀ, ਐਵੇਂ ਦੋ ਕੁ ਦਿਨ ਗਿੱਲ ਸਾਹਿਬ ਨੇ ਸਾਂਭੀਆਂ, ਪਰ ਉਹਨਾਂ ਦਾ ਇਹ ਸੀ ਗੱਲ ਕਰਨ ਦਾ ਜਾਂ ਫਿਰ ਉਸ ਟਾਈਮ ਦੀ ਜਿਹੜਾ ਉਹ ਸਾਰਾ ਕਿੱਸਾ ਸੁਣਾਉਂਦੇ ਸੀਗੇ ਆਪਣੇ ਨਾਲ ਹੱਡ ਬੀਤੀ, ਤੇ ਉਹ ਇੰਜ ਸੁਣਾਉਂਦੇ ਸੀ ਵੀ ਉਹਨਾਂ ਨੇ ਬੱਕਰੀਆਂ ਵੀ ਬਹੁਤ ਸਾਂਭੀਆਂ ਤੇ ਬੇਜੀ ਲਾਗੋਂ ਟੋਕ ਦਿੰਦੇ ਸੀ, ਐਵੇਂ ਦੋ ਕੁ ਦਿਨ ਸਾਂਭੀਆਂ। ਔਰ ਉਸ ਤੋਂ ਬਾਅਦ ਜਿਹੜੇ ਉੱਥੇ ਬਰਤਨ ਸੀ, ਜਿਹੜੇ ਉਹਨਾਂ ਦੇ ਪਿੱਤਲ ਦੇ ਗਲਾਸ ਸੀ, ਭਾਂਡੇ ਪਏ ਸੀ ਕਹਿੰਦੇ ਪਿੱਤਲ ਦੇ, ਤੇ ਉਹਨਾਂ ਦੇ ਵਿੱਚ ਗਲਾਸਾਂ ਦੇ ਵਿੱਚ ਉਹਨਾਂ ਨੂੰ ਪੀਣ ਲਈ ਚਾਹ ਮਿਲਦੀ ਸੀ। ਗੱਲ ਅੱਗੇ ਤੋਰਦੇ ਆ ਹੁਣ ਇਸ ਤੋਂ ਅੱਗੇ ਕਿ ਉੱਥੇ ਕਿਹੋ ਜਿਹਾ ਰਹਿਣ ਬਸਰ ਜਿਹੜਾ ਹੋਇਆ, ਗਿੱਲ ਸਾਹਿਬ ਕਿਸ ਤਰ੍ਹਾਂ ਪੜ੍ਹੇ ਉੱਥੇ ਤੇ ਸਕੂਲ ਤੋਂ ਕਾਲਜ ਤੇ ਕਾਲਜ ਤੋਂ ਯੂਨੀਵਰਸਿਟੀ ਤੱਕ ਪਹੁੰਚੇ। ਸੰਨ ਸੰਤਾਲੀ ਦੇ ਉਸ ਭਿਆਨਕ ਤੂਫਾਨ ਵਿੱਚ ਗਿੱਲ ਸਾਹਿਬ ਦੇ ਬਾਪੂ ਜੀ, ਜੋ ਸਿਆਲਕੋਟ ਜ਼ਿਲ੍ਹੇ ਦੇ ਚਵਿੰਡੇ ਕਸਬੇ ਵਿੱਚ ਖੇਤੀਬਾੜੀ ਇੰਸਪੈਕਟਰ ਲੱਗੇ ਸਨ, ਉਹ ਆਪਣੇ ਕੁਝ ਕੁ ਹਿੰਦੂ ਸਿੱਖ ਅਮਲੇ ਫੈਲੇ ਦੇ ਨਾਲ ਪਹਿਲਾਂ ਹੀ ਪਾਣੀਪਤ ਵਾਲੇ ਦਫ਼ਤਰ ਪਹੁੰਚ ਗਏ ਸਨ। ਕਿਉਂਕਿ ਉਹ ਰੇਲ ਗੱਡੀ ਤੇ ਆਏ ਸਨ, ਇਸ ਲਈ ਬਾਕੀ ਪਰਿਵਾਰ ਤੋਂ ਪਹਿਲੋਂ ਇੱਧਰ ਆ ਗਏ। ਸੋ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਘਰ ਦੇ ਬਾਕੀ ਜੀ ਸੁੱਖ ਸਬੀਲੀ ਨਾਲ ਮਹਿਣੇ ਪਹੁੰਚ ਗਏ ਨੇ, ਤਾਂ ਉਹ ਘਰਦਿਆਂ ਲਈ ਕੱਪੜੇ, ਭਾਂਡੇ, ਬਿਸਤਰੇ ਤੇ ਹੋਰ ਲੋੜੀਂਦੇ ਸਮਾਨ ਖਰੀਦ ਕੇ ਪਿੰਡ ਆਏ। ਬਾਕੀ ਸਮਾਨ ਦਾ ਤਾਂ ਮੈਨੂੰ ਪਤਾ ਨਹੀਂ। ਹਾਂ, ਇੱਕ ਗੱਲ ਜੋ ਗਿੱਲ ਸਾਹਿਬ ਹਮੇਸ਼ਾ ਦੱਸਿਆ ਕਰਦੇ ਨੇ ਕਿ ਬਾਪੂ ਜੀ ਮਲੇਸ਼ੀਆ ਦੇ ਥਾਨ ਲੈ ਆਏ, ਕਿਉਂਕਿ ਅੱਗੋਂ ਸਰਦੀ ਆਉਣ ਵਾਲੀ ਸੀ ਤੇ ਘਰ ਦੀਆਂ ਔਰਤਾਂ ਨੇ ਸਾਰੇ ਜਵਾਕਾਂ ਦੇ ਲਈ ਕੁੜਤੇ, ਪਜਾਮੇ, ਕਛਹਿਰੇ ਮਲੇਸ਼ੀਆ ਦੇ ਹੀ ਸੀ ਦਿੱਤੇ। ਇਹ ਮਲੇਸ਼ੀਆ ਕੱਪੜੇ ਦਾ ਹੀ ਨਾਂ ਸੀਗਾ ਤੇ ਸਲੇਟੀ ਰੰਗ ਦਾ ਕੱਪੜਾ ਸੀਗਾ। ਸੋ ਜਦੋਂ ਸਾਰੇ ਮੁੰਡੇ ਕੁੜੀਆਂ ਇੱਕੋ ਜਿਹੀ ਯੂਨੀਫਾਰਮ ਪਾ ਕੇ ਬਾਹਰ ਖੇਡਣ ਨਿਕਲਦੇ ਤਾਂ ਦੂਰੋਂ ਪਛਾਣ ਹੋ ਜਾਂਦੀ ਬਈ ਉਹ ਆ ਗਏ ਆ ਬਾਹਰੀਆਂ ਦੇ ਜਵਾਕ। ਖੈਰ, ਜੋ ਬਰਤਨ ਲਿਆਏ ਉਹਨਾਂ ਵਿੱਚ ਬਰਤਾਨੀਆ ਦੀ ਬੋਨ ਚਾਈਨਾ ਦੀ ਕਰਾਕਰੀ ਤਾਂ ਅੱਜ ਵੀ ਸਾਡੇ ਘਰ ਹੈ ਤੇ ਇੱਕ ਵੱਡਾ ਸਾਰਾ ਸਫੇਦ ਨੀਲੇ ਬਾਰਡਰ ਵਾਲਾ ਤੌਲੀਆ ਜੋ ਮੈਂ ਪਿੰਡੋਂ ਲੈ ਆਈ ਸੀ ਤੇ ਸੋਚਿਆ ਸੀ ਕਿ ਇਸ ਨੂੰ ਇਸਤੇਮਾਲ ਕੀਤਾ ਜਾਵੇ।
ਇਹ ਗੱਲ ਰੋਪੜ ਦੀ ਹੈ। ਉਹ ਦਿੱਲੀ ਕਲੱਬ ਮਿਲ ਦਾ ਤੌਲੀਆ ਆਮ ਤੌਲੀਆਂ ਨਾਲੋਂ ਲੰਬਾਈ ਚੌੜਾਈ ਦੇ ਵਿੱਚ ਦੋ ਤਿੰਨ ਗੁਣਾ ਵੱਡਾ ਤਾਂ ਜ਼ਰੂਰ ਹੋਏਗਾ। ਮੈਂ ਜਦੋਂ ਕੱਪੜੇ ਧੋਣ ਵਾਲੀ ਕਰਮੋ ਨੂੰ ਧੋਣ ਲਈ ਦਿੱਤਾ ਤਾਂ ਉਸਨੇ ਥਾਪੀ ਨਾਲ ਕੁੱਟ-ਕੁੱਟ ਕੇ ਧੋ ਤਾਂ ਦਿੱਤਾ, ਪਰ ਪਿੱਛੋਂ ਨਿਚੋੜਨ ਲੱਗੀ ਕਹਿਣ ਲੱਗੀ, "ਬੀਬੀ ਜੀ, ਆਇਓ ਜਰਾ, ਮੇਰੇ ਨਾਲ ਨੁਚੜਵਾਓ ਇਹਨੂੰ।" ਅਸੀਂ ਉਸ ਦਾ ਮਜ਼ਾਕ ਹੀ ਬਣਾ ਲਿਆ, ਪਰ ਉਹ ਸੱਚੀ ਸੀ। ਜਦੋਂ ਪਾਣੀ ਤੌਲੀਏ ਵਿੱਚ ਰਚ ਗਿਆ ਤਾਂ ਇੱਕ ਖੇਸ ਜਿੰਨਾ ਭਾਰਾ ਹੋ ਗਿਆ। ਉਸ ਪਿੱਛੋਂ ਮੈਂ ਉਹ ਤੌਲੀਆ ਕਦੀ ਵਰਤਿਆ ਨਹੀਂ, ਜਿਉਂ ਦਾ ਤਿਉਂ ਬਜ਼ੁਰਗਾਂ ਦੀ ਨਿਸ਼ਾਨੀ ਵਜੋਂ ਸਾਂਭ ਲਿਆ। ਮੇਨ ਰੋਡ ਤੋਂ ਮਹਿਣਾ ਪਿੰਡ ਤੱਕ ਦਾ ਰਸਤਾ ਸਵਾ ਕੁ ਕਿਲੋਮੀਟਰ ਹੈ। ਪੱਕੀ ਸੜਕ ਤਾਂ ਮੇਰੇ ਵਿਆਹ ਤੇ ਪਿੱਛੋਂ ਹੀ ਬਣੀ ਹੈ। ਪਹਿਲਾਂ ਤਾਂ ਇੱਥੇ ਗੋਡੇ ਗੋਡੇ ਰੇਤ ਵਾਲਾ ਰਾਹ ਹੁੰਦਾ ਸੀ। ਉਸ ਰੇਤ ਵਿੱਚ ਕਬੱਡੀ ਖੇਡਦਿਆਂ ਗਿੱਲ ਸਾਹਿਬ ਦਾ ਬਚਪਨ ਬੀਤਿਆ। ਪਿੱਛੋਂ ਜਾ ਕੇ ਇਸੇ ਕਬੱਡੀ ਖੇਡ ਨੂੰ ਖੇਡਦਿਆਂ ਦੇਖ ਕੇ ਬਾਰ੍ਹਵੀਂ ਦਾ ਨਤੀਜਾ ਨਿਕਲਣ ਤੋਂ ਪਹਿਲਾਂ ਹੀ ਖਾਲਸਾ ਕਾਲਜ Amritsar ਵਾਲੇ ਆਪਣੇ ਨਾਲ ਲੈ ਗਏ ਤੇ ਆਰਜੀ ਦਾਖਲਾ ਦੇ ਕੇ ਆਪਣੀ ਟੀਮ ਵਿੱਚ ਖਿਡਾ ਕੇ ਪੰਜਾਬ ਯੂਨੀਵਰਸਿਟੀ ਵਿੱਚੋਂ ਪਹਿਲੇ ਨੰਬਰ ਦਾ ਇਨਾਮੀ ਕੱਪ ਵੀ ਜਿੱਤ ਲਿਆ। ਗਿੱਲ ਸਾਹਿਬ ਬਥੇਰਾ ਖਾਲਸਾ ਕਾਲਜ ਵਾਲਿਆਂ ਨੂੰ ਕਹਿਣ ਕਿ ਭਾਈ, ਮੈਂ ਬਾਟਨੀ ਨਹੀਂ, ਜ਼ੂਓਲੋਜੀ ਪੜ੍ਹਨੀ ਹੈ, ਪਰ ਕਾਲਜ ਵਾਲਿਆਂ ਨੇ ਇੱਕ ਨਾ ਮੰਨੀ। ਇਹ ਵੱਖਰੀ ਗੱਲ ਹੈ ਕਿ ਉਹਨਾਂ ਨੂੰ ਦੱਸੇ ਬਿਨਾਂ ਗਿੱਲ ਸਾਹਿਬ ਹੁਸ਼ਿਆਰਪੁਰ ਜ਼ੂਓਲੋਜੀ ਦੇ ਦਾਖਲੇ ਲਈ ਫਾਰਮ ਭਰਨ ਚਲੇ ਗਏ। ਉਦੋਂ ਹਾਲੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਹੀਂ ਸੀ ਬਣੀ, ਸੋ lahore ਤੋਂ ਸ਼ਿਫਟ ਕਰਕੇ ਜਿੱਥੇ ਐਡਮਿਨਿਸਟ੍ਰੇਸ਼ਨ ਵਿਭਾਗ ਸ਼ਿਮਲੇ ਭੇਜ ਦਿੱਤਾ, ਉੱਥੇ ਬਾਟਨੀ ਤੇ ਪੰਜਾਬੀ ਵਿਭਾਗ ਖਾਲਸਾ ਕਾਲਜ ਨੂੰ ਦੇ ਦਿੱਤਾ। ਖਾਲਸਾ ਕਾਲਜ Amritsar. ਅੰਗਰੇਜ਼ੀ ਤੇ ਜ਼ੂਓਲੋਜੀ ਵਿਭਾਗ ਸਰਕਾਰੀ ਕਾਲਜ ਹੁਸ਼ਿਆਰਪੁਰ ਕੋਲ ਚਲਾ ਗਿਆ। ਹਿਸਾਬ, ਜੀਓਗ੍ਰਾਫੀ, ਫਿਜ਼ਿਕਸ, ਕੈਮਿਸਟਰੀ ਸਰਕਾਰੀ ਕਾਲਜ ਲੁਧਿਆਣਾ ਭੇਜ ਦਿੱਤੇ, ਜੋ ਪਿੱਛੋਂ ਜਾ ਕੇ ਜਦੋਂ ਸੱਠਵਿਆਂ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਣੀ ਤੇ ਇਕੱਠੇ ਕੀਤੇ ਗਏ। ਖੈਰ, ਗੱਲ ਜ਼ੂਓਲੋਜੀ ਦੀ ਚੱਲ ਰਹੀ ਸੀ। ਸੋ ਜਦੋਂ ਇੰਟਰਵਿਊ ਤੇ ਹੁਸ਼ਿਆਰਪੁਰ ਗਏ ਤਾਂ ਉਸ ਵੇਲੇ ਤੇ ਜ਼ੂਓਲੋਜੀ ਵਿਭਾਗ ਦੇ ਮੁਖੀ ਦਾ ਮੋਗੇ ਦੇ ਡੀਐਮ ਕਾਲਜ ਬਾਰੇ ਕੋਈ ਬਹੁਤਾ ਵਧੀਆ ਨਜ਼ਰੀਆ ਨਹੀਂ ਸੀ। ਪਹਿਲਾਂ ਤਾਂ ਇਹ ਮੰਨੇ ਹੀ ਨਾ ਕਿ ਉੱਥੇ ਵੀ ਕੋਈ ਵਿਦਿਆਰਥੀ ਇੰਨੇ ਵਧੀਆ ਨੰਬਰ ਲੈ ਸਕਦਾ ਹੈ, ਪਰ ਅੰਦਰੋਂ ਉਸ ਨੂੰ ਇੱਕੋ ਡਰ ਖਾਈ ਜਾ ਰਿਹਾ ਸੀ ਕਿ ਇਹ ਵਿਦਿਆਰਥੀ ਜੋ ਮੋਗੇ ਕਾਲਜ ਤੋਂ ਪੜ੍ਹ ਕੇ ਆਇਆ ਏ ਤੇ ਹੱਡੀਂ ਪੈਰੀਂ ਵੀ ਵਾਹਵਾ ਤਕੜਾ ਹੈ, ਐਥਲੀਟ ਹੈ, ਕਿਧਰੇ ਮੇਰੇ ਵਿਭਾਗ ਦਾ ਡਿਸਿਪਲਨ ਹੀ ਨਾ ਖਰਾਬ ਕਰ ਦੇਵੇ। ਉਸ ਵੇਲੇ ਮੋਗੇ ਕਾਲਜ ਦੀ ਕੁਝ ਅਜਿਹੀ ਹੀ ਸ਼ੋਅ ਸੀ। ਉੱਥੇ ਲੜਾਈਆਂ ਝਗੜੇ ਬਹੁਤ ਹੁੰਦੇ ਸਨ। ਖੈਰ, ਉਸਨੇ ਬਹਾਨਾ ਜਿਹਾ ਬਣਾ ਕੇ ਐਡਮਿਸ਼ਨ ਦੇਣ ਤੋਂ ਨਾ ਕਰਤੀ। ਇਹ ਗਿੱਲ ਸਾਹਿਬ ਦੀ ਪਹਿਲੀ ਨਾਕਾਮਯਾਬੀ ਸੀ। ਉਹਨਾਂ ਨੂੰ ਨਾ ਸਿਰਫ ਇਸ ਲਈ ਐਡਮਿਸ਼ਨ ਦਿੱਤੀ ਗਈ ਕਿ ਉਹ ਡੀਐਮ ਕਾਲਜ ਮੋਗੇ ਦੇ ਵਧੀਆ ਵਿਦਿਆਰਥੀ ਤੇ ਬੈਸਟ ਐਥਲੀਟ ਰਹਿ ਚੁੱਕੇ ਨੇ, ਸੋ ਚੁੱਪਚਾਪ ਖਾਲਸਾ ਕਾਲਜ ਆ ਗਏ ਤੇ ਬੀਐਸਸੀ ਬੋਟਨੀ ਆਨਰਸ ਵਿੱਚ ਦਾਖਲਾ ਲੈ ਲਿਆ। ਜਿੰਨੇ ਸਾਲ ਉੱਥੇ ਰਹੇ, ਪੜ੍ਹਾਈ ਦੇ ਨਾਲ ਨਾਲ ਸਿਰਫ ਕਬੱਡੀ ਖੇਡ ਕੇ ਕਾਲਜ ਨੂੰ ਲਗਾਤਾਰ ਜਿੱਤ ਦਾ ਮਾਣ ਦਿਵਾਉਂਦੇ ਰਹੇ। ਸਗੋਂ ਪੰਜਾਬ ਯੂਨੀਵਰਸਿਟੀ ਵਿੱਚ ਗੋਲਾ, ਹੈਮਰ ਤੇ ਡਿਸਕਸ ਸੁੱਟਣ ਵਿੱਚ ਵੀ ਆਪਣੀ ਪਹਿਲੀ ਪੋਜੀਸ਼ਨ ਬਣਾਈ ਰੱਖੀ। ਪਿੱਛੋਂ ਜਾ ਕੇ ਜਦੋਂ ਬੋਟਨੀ ਵਿਭਾਗ ਚੰਡੀਗੜ੍ਹ ਯੂਨੀਵਰਸਿਟੀ ਚਲਾ ਗਿਆ ਤਾਂ ਉੱਥੇ ਐਮਐਸਸੀ ਕਰਦਿਆਂ ਲਗਾਤਾਰ ਦੋ ਸਾਲ ਪੰਜਾਬ ਯੂਨੀਵਰਸਿਟੀ ਦੇ ਬੈਸਟ ਐਥਲੀਟ ਵੀ ਬਣੇ ਰਹੇ। ਤੇ ਸੀ ਗਿੱਲ ਸਾਹਿਬ ਦੀ pakistan ਦੀ ਵੰਡ, ਭਾਰਤ ਦੀ ਵੰਡ ਤੋਂ ਬਾਅਦ ਬਚਪਨ ਉਹਨਾਂ ਦਾ ਮਿਹਣੇ ਪਿੰਡ 'ਚ ਬੀਤਿਆ ਤੇ ਫਿਰ ਮੋਗਾ ਦੇ ਕਾਲਜ ਤੋਂ ਪੜ੍ਹ ਕੇ ਕਿਵੇਂ ਉਹਨਾਂ ਨੇ ਬਾਰ੍ਹਵੀਂ ਜਮਾਤ ਮੋਗਿਓਂ ਕਰਕੇ ਤੇ ਖਾਲਸਾ ਕਾਲਜ ਤੋਂ ਪੜ੍ਹਾਈ ਕੀਤੀ। ਖਾਲਸਾ ਕਾਲਜ Amritsar ਦੇ ਬੈਸਟ ਐਥਲੀਟ ਐਲਾਨੇ ਗਏ, ਕੱਪ ਲਿਆਂਦਾ ਖਾਲਸਾ ਕਾਲਜ ਵਾਸਤੇ ਤੇ ਉਸ ਤੋਂ ਬਾਅਦ ਐਮਐਸਸੀ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਕੀਤੀ। ਇੱਥੇ ਵੀ ਉਹ ਬੈਸਟ ਐਥਲੀਟ ਰਹੇ। ਪਿਆਰੇ ਸਰੋਤਿਓ, ਇਹ ਜਿਹੜੀ ਕਹਾਣੀ ਹੈ ਇਹ ਸੱਚ ਹੈ, ਇਹ ਹੱਡ ਬੀਤੀ ਹੈ। ਮੈਂ ਸ਼੍ਰੀ ਦਲੀਪ ਸਿੰਘ ਗਿੱਲ ਦੀ ਗੱਲ ਕਰ ਰਹੀ ਹਾਂ। ਸ਼੍ਰੀ ਦਲੀਪ ਸਿੰਘ ਗਿੱਲ ਬੋਟਨੀ ਦੇ ਨਾਮਵਰ ਪ੍ਰੋਫੈਸਰ ਰਹੇ ਨੇ। ਸਰਕਾਰੀ ਕਾਲਜਾਂ ਦੇ ਵਿੱਚ ਉਹਨਾਂ ਨੇ ਆਪਣਾ ਅਧਿਆਪਨ ਜਿਹੜਾ ਹੈ ਉਹ ਕੀਤਾ ਔਰ ਉਹਨਾਂ ਦੀ ਪਤਨੀ ਸ਼੍ਰੀਮਤੀ ਨਰਿੰਦਰਪਾਲ ਗਿੱਲ ਨੇ ਇਹ ਸਾਰੀ ਉਹਨਾਂ ਦੀ ਹੱਡ ਬੀਤੀ ਜਿਹੜੀ ਹੈ ਉਹ ਲਿਖੀ ਹੈ। ਔਰ ਸ਼੍ਰੀਮਤੀ ਨਰਿੰਦਰਪਾਲ ਕੌਰ ਗਿੱਲ ਪੰਜਾਬੀ ਉਹਨਾਂ ਦਾ ਵਿਸ਼ਾ ਰਿਹਾ, ਤਾਂ ਹੀ ਮੈਨੂੰ ਖੁਦ ਨੂੰ ਪੜ੍ਹਦਿਆਂ ਕਹਾਣੀ ਬਹੁਤ ਅੱਛੀ ਲੱਗਦੀ ਤੇ ਮੈਂ ਸੋਚਿਆ ਤੁਹਾਡੇ ਤੱਕ ਇਹ ਕਹਾਣੀ ਪਹੁੰਚਾਈ ਜਾਵੇ ਤੇ ਮੈਂ podcast ਸ਼ੁਰੂ ਕੀਤੀ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਚੰਗੀ ਲੱਗੇਗੀ। ਕਹਾਣੀਆਂ ਇਸੇ ਤਰ੍ਹਾਂ ਅੱਗੇ ਤੁਹਾਨੂੰ ਮਿਲਦੀਆਂ ਰਹਿਣਗੀਆਂ, ਤੁਸੀਂ ਸੁਣਦੇ ਰਹਿਣਾ ਔਰ ਜਿੱਥੇ ਕਿਤੇ ਲੱਗੇ ਕਿ ਕੋਈ ਤੁਸੀਂ ਆਪਣਾ ਹੁੰਗਾਰਾ ਭਰਨਾ ਹੈ, ਸੁਝਾਅ ਦੇਣਾ ਹੈ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।